ਨਹੀਂ, ਬੱਚੇ ਜ਼ਿਆਦਾਤਰ ਅਫਲਾਤੂਨੀ ਹੁੰਦੇ ਆ, ਹੋਣੇ ਚਾਹੀਦੇ ਆ ਜੀ।
ਤੁਹਾਨੂੰ ਦੇਖ ਕੇ ਨਹੀਂ ਲੱਗਦਾ ਭਾਜੀ।
Thank you. ਪਰ ਮੈਨੂੰ ਲੱਗਦਾ ਕਿ ਜਿਹੜਾ ਆਪਣੇ ਵਿਹੜੇ ਦੇ ਵਿੱਚ ਖੌਰੂ ਪਾਉਂਦਾ ਨਹੀਂ, ਮਾਰ ਛੜੱਪੇ ਅੰਮੀ ਅੰਮੀ ਆਖ ਬੁਲਾਉਂਦਾ ਨਹੀਂ, ਰੂਹ ਤੋਂ ਸੱਖਣਾ ਮਿੱਟੀ ਵਾਲਾ ਬਾਵਾ ਕੀ ਕਰਨਾ, ਸਾਡਾ ਕਾਹਦਾ ਜ਼ੋਰ ਤੇ ਆਪਾਂ ਦਾਅਵਾ ਕੀ ਕਰਨਾ। ਸਾਡਾ ਗੀਤ ਰਿਲੀਜ਼ ਹੈ, ਤੁਸੀਂ ਜ਼ਰੂਰ ਸੁਣ ਲਿਓ। ਮੈਨੂੰ ਇਹ ਲੱਗਦਾ ਕਿ ਜਿਹੜੀ ਜਿਹੜੀ ਵੀ ਉਮਰ ਹੈ ਉਹ ਉੱਦਾਂ ਦੀ ਹੀ ਹੋਣੀ ਚਾਹੀਦੀ। ਜੇ ਤੁਸੀਂ ਜ਼ਿੰਦਗੀ 'ਚ ਉਮਰ ਤੋਂ ਪਹਿਲਾਂ ਸਿਆਣੇ ਹੋ ਜਾਓਗੇ ਨਾ, ਉਹ ਕੋਈ ਬਹੁਤੀ ਸੋਹਣੀ ਗੱਲ ਨਹੀਂ ਹੈ। ਤੇ ਇਹ ਇਹ ਜ਼ਿੰਦਗੀ ਇੱਦਾਂ ਹੀ ਆਉਣੀ ਚਾਹੀਦੀ ਹੈ ਜਿੱਦਾਂ ਉਹਦਾ ਨੈਚੁਰਲ ਬਿਹੇਵੀਅਰ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਜਿੰਨੇ ਕੁ ਖਰੂਦੀ ਖਰੂਦੀ ਦੇਖੋ ਪਤਾ ਕੀ ਹੁੰਦਾ, ਇਹਦੇ 'ਚ ਵੀ ਦੋ ਗੱਲਾਂ ਨੇ। ਜਦੋਂ ਮੈਂ ਇੱਕ ਦਿਨ ਅੱਗੇ ਇਸ ਇੰਟਰਵਿਊ 'ਚ ਇੱਕ ਗੱਲ ਕਹੀ ਸੀਗੀ ਕਿ ਜਦੋਂ ਤੁਸੀਂ ਆਪਣੇ ਪੇਰੈਂਟਸ ਤੋਂ ਮੰਗਣਾ ਬੰਦ ਕਰ ਦਿੰਦੇ ਆ ਨਾ ਕਿ ਮੈਂ ਪਾਪਾ ਆਹ ਲੈਣਾ, ਇਹਦਾ ਮਤਲਬ ਕਿ ਤੁਹਾਡਾ ਬਚਪਨ ਚਲੇ ਗਿਆ।
ਜੀ।
ਤੁਹਾਨੂੰ ਸਮਝ ਆਉਣ ਲੱਗ ਗਈ ਕਿ ਸਾਡਾ ਸੋਸ਼ਲ ਫਾਈਨੈਂਸ਼ੀਅਲ ਸਟੇਟਸ ਕੀ ਹੈ।
ਹਮ।
ਤੇ ਉਹ ਉਹ ਇੱਕ ਬੱਚੇ ਦੀ, ਮੈਂ ਹੁਣ ਲਫ਼ਜ਼ ਮੈਂ ਵਰਤਣਾ ਨਹੀਂ ਚਾਹੁੰਦਾ, ਉਹ ਡਿਮਿਨਿਸ਼ ਹੋ ਜਾਂਦਾ ਉਹਦੇ ਚੋਂ ਇੱਕ ਐਲੀਮੈਂਟ।
ਜੀ। ਓਕੇ।
ਪਰ ਇਹ ਜਿੰਨੀ ਦੇਰ ਤੱਕ ਰਵੇ ਚੰਗੀ ਗੱਲ ਆ। ਬਚਪਨਾ ਜਿੰਨਾ ਲੰਬਾ ਹੋਊਗਾ, ਪਰ ਉਹ ਹੁੰਦਾ, ਮੈਂ ਤੁਹਾਨੂੰ ਸਹੀ ਦੱਸਾਂ, ਜਿਹੜੇ ਸੁਖਾਲੇ ਮਾਪੇ ਨੇ ਉਹਨਾਂ ਦੇ ਬੱਚਿਆਂ ਦੇ ਬਚਪਨ ਜ਼ਿਆਦਾ ਲੰਬੇ ਹੁੰਦੇ ਆ, ਜਿਹੜੇ ਔਖੇ ਹੁੰਦੇ ਆ ਉਹਨਾਂ ਦੇ ਬੱਚਿਆਂ ਦੇ ਬਚਪਨ ਛੇਤੀ ਖਤਮ।
ਜੀ।